ਸੋ ਮਿੱਤਰੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਏ। ਪਿੰਡਾਂ ਥਾਵਾਂ ਦੇ ਉੱਤੇ ਸਰਪੰਚ ਬਣਨ ਵਾਲਿਆਂ ਦੀਆਂ ਦਿਲ ਦੀਆਂ ਧੜਕਣਾਂ ਜਿਹੜੀਆਂ ਤੇਜ਼ ਹੋ ਚੁੱਕੀਆਂ ਨੇ। ਸਰਪੰਚੀ ਦਾ ਤਾਜ ਕਿਹਦੇ ਸਿਰ ਦੇ ਉੱਤੇ ਸਜਣਾ ਹੈ, ਇਹ ਤੇ ਜਾਂ ਕਿਸਮਤ ਨੂੰ ਪਤਾ ਹੈ ਜਾਂ ਪਰਮੇਸ਼ਰ ਨੂੰ ਪਤਾ ਹੈ ਜਾਂ ਆਉਣ ਵਾਲੇ ਸਮੇਂ ਨੂੰ ਪਤਾ ਹੈ। ਪਰ ਆਪੋ ਆਪਣੇ ਤਰੀਕਿਆਂ ਦੇ ਨਾਲ ਵੋਟਰਾਂ ਤੱਕ ਪਹੁੰਚ ਕਰਨੀ ਜਾਂ ਪਿੰਡਾਂ ਥਾਵਾਂ ਦੇ ਉੱਤੇ ਨੁੱਕੜਬਾਜ਼ੀਆਂ ਦਾ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਤੇਜ਼ ਹੋ ਚੁੱਕਿਆ ਹੈ। ਸੋ ਐਸੇ ਸਮੇਂ ਦੇ ਵਿੱਚ ਅਸੀਂ ਆਪਣੇ ਚੈਨਲ ਦੇ ਦੁਆਰਾ ਤੁਹਾਡੀ ਮਦਦ ਕਰ ਸਕਦੇ ਹਾਂ। ਸੋ ਤੁਹਾਡੇ ਕੀਤੇ ਗਏ ਕੰਮਾਂ ਦਾ ਵੇਰਵਾ ਤੁਹਾਡੇ ਵੋਟਰਾਂ ਤੱਕ, ਤੁਹਾਡੇ ਸਪੋਰਟਰਾਂ ਤੱਕ, ਤੁਹਾਡੇ ਲੀਡਰਾਂ ਤੱਕ ਅਸੀਂ ਆਪਣੇ ਚੈਨਲ ਦੇ ਦੁਆਰਾ ਤੁਹਾਡੀ ਗੁੱਡਵਿਲ ਜਿਹੜੀ ਆ ਉਹ ਇਹਨਾਂ ਸਾਰਿਆਂ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਜਾਂ ਆਉਣ ਵਾਲੇ ਜਿਹੜੇ ਨਵੇਂ ਸਿਰੋਂ ਸਰਪੰਚ ਬਣਨ ਦੇ ਚਾਹਵਾਨ ਸੱਜਣ ਨੇ, ਉਹਨਾਂ ਵੱਲੋਂ ਉਹਨਾਂ ਦੀ ਜਿਹੜੀ ਭਾਵਨਾ ਆ ਉਹ ਅਸੀਂ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਉਹ ਪਿੰਡ ਦੀ ਭਲਾਈ ਦੇ ਵਾਸਤੇ ਜਾਂ ਪਿੰਡ ਦੇ ਆਉਣ ਵਾਲੇ ਸਮੇਂ ਵਾਸਤੇ ਕਿਹੜੇ ਚੰਗੇ ਕਾਰਜ ਕਰ ਸਕਦੇ ਨੇ। ਅਸੀਂ ਆਪਣੇ ਚੈਨਲ Wattan Di Mitti ਦੇ ਦੁਆਰਾ ਉਹ ਸਾਰੇ ਜਿਹੜੇ ਤੁਹਾਡੇ ਮਨ ਦੀਆਂ ਭਾਵਨਾ ਜਾਂ ਪਹਿਲਾਂ ਬਣੇ ਸਰਪੰਚਾਂ ਦੀ ਗੁੱਡਵਿਲ ਆ ਉਹ ਆਮ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕਰਾਂਗੇ। ਸੋ ਤੁਸੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋ। ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਸਾਡਾ ਚੈਨਲ Wattan Di Mitti।